ਭੂਮੀ ਅਤੇ ਜਲ ਸੰਭਾਲ ਵਿਭਾਗ ਵੱਲੋਂ ਗੜ੍ਹਸ਼ੰਕਰ ਵਿੱਚ ਸੀਵਰੇਜ_ਟਰੀਟਮੈਂਟ_ਪਲਾਂਟ ਦੇ ਸੋਧੇ ਹੋਏ ਪਾਣੀ ਨੂੰ ਕਿਸਾਨਾਂ ਦੇ ਖੇਤਾਂ ਵਿੱਚ ਸਿੰਚਾਈ ਲਈ ਵਰਤਣ ਦੇ ਉਦੇਸ਼ ਨਾਲ ਜਾਗਰੂਕਤਾ_ਕੈਂਪ ਅਤੇ ਉਦਘਾਟਨ_ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਪ੍ਰੋਜੈਕਟ ਦਾ ਉਦਘਾਟਨ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਨੇ ਕੀਤਾ। ਡਿਪਟੀ ਸਪੀਕਰ ਨੇ ਵਿਭਾਗ ਦੇ ਅਧਿਕਾਰੀਆਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਗੜ੍ਹਸ਼ੰਕਰ ਵਿਧਾਨ ਸਭਾ ਹਲਕੇ ਵਿੱਚ ਇਸ ਤਰ੍ਹਾਂ ਦੇ ਹੋਰ ਪ੍ਰੋਜੈਕਟਾਂ ਨੂੰ ਵਧਾਏ ਜਾਣ ਦੀ ਲੋੜ ਹੈ। ਉਨ੍ਹਾਂ ਯਕੀਨ ਦਿਵਾਇਆ ਕਿ ਭੂਮੀ ਅਤੇ ਜਲ ਸੰਭਾਲ ਦੇ ਕੰਮਾਂ ਨੂੰ ਪਹਿਲ ਦਿੱਤੀ ਜਾਵੇਗੀ ਅਤੇ ਜੇਕਰ ਅਜਿਹੀਆਂ ਯੋਜਨਾਵਾਂ ਲਈ ਹੋਰ ਫੰਡਜ਼ ਦੀ ਲੋੜ ਪਵੇ ਤਾਂ ਉਹ ਸਰਕਾਰ ਨੂੰ ਇਸ ਨੂੰ ਉਪਲਬਧ ਕਰਵਾਉਣ ਦੀ ਕੋਸ਼ਿਸ਼ ਕਰਨਗੇ। ਇਸ ਪ੍ਰੋਜੈਕਟ ਦੇ ਪੂਰਾ ਹੋਣ ਤੇ ਪਿੰਡ ਡਗਾਮ ਅਤੇ ਫਤਿਹਪੁਰ ਕਲਾਂ ਦੀ ਕਰੀਬ ਇੱਕ ਸੌ ਪੱਚੀ ਹੈਕਟੇਅਰ ਜ਼ਮੀਨ ਦੀ ਸਿੰਚਾਈ ਹੋਵੇਗੀ ਅਤੇ ਚਾਲੀ ਤੋਂ ਪੰਜਾਹ ਕਿਸਾਨ ਪਰਿਵਾਰਾਂ ਨੂੰ ਸਿੱਧਾ ਲਾਭ ਮਿਲੇਗਾ।
ਤੋਂ ਨਿਕਲ ਕੇ ਜਿਹੜਾ ਬਾਗਬਾਨੀ ਵੱਲ ਜਾਂ ਅਸੀਂ ਹੋਰ ਫਸਲਾਂ ਵੱਲ ਉਤਸ਼ਾਹਿਤ ਹੋਈਏ, ਸਰਕਾਰ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ। ਜੈ ਕਿਸ਼ਨ ਰੌਲੀ ਜੀ।
ਪਰਮ ਸਤਿਕਾਰਯੋਗ ਹਾਜ਼ਰੀਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਡੇ ਪੈਗੰਬਰਾਂ ਨੇ, ਸਾਡੇ ਰਹਿਬਰਾਂ ਨੇ ਸਾਨੂੰ ਵਾਤਾਵਰਨ ਦੀ ਔਰ ਸਾਨੂੰ ਸਾਡੇ ਜਿਹੜੇ ਕੁਦਰਤੀ ਸਰੋਤ ਨੇ, ਜਿਨ੍ਹਾਂ ਦੇ ਵਿੱਚ ਪਾਣੀ ਮੈਂ ਸਮਝਦਾ ਕਿ ਸਭ ਤੋਂ ਇੰਪੋਰਟੈਂਟ ਹੈ, ਉਹਦੀ ਮਹੱਤਤਾ ਬਾਰੇ ਬੜਾ ਜਾਗਰੂਕ ਕੀਤਾ ਹੈ। ਔਰ ਮੈਂ ਸਮਝਦਾ ਕਿ ਸਾਡਾ ਫਰਜ਼ ਬਣਦਾ ਹੈ ਅਖਲਾਕੀ ਤੌਰ ਤੇ ਕਿ ਜੋ ਸਾਨੂੰ ਕੁਦਰਤ ਨੇ ਦਿੱਤਾ ਹੈ, ਅਸੀਂ ਉਹਨਾਂ ਖਿਲਵਾੜ ਨਾ ਕਰਕੇ ਉਹਦੇ ਸਹੀ ਪ੍ਰਬੰਧਨ ਦੇ ਲਈ ਕੰਮ ਵੀ ਕਰੀਏ। ਅੱਜ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਤ੍ਰਿੰਬਕ ਦੱਤ ਐਰੀ ਜੀ ਤੁਹਾਡੇ ਨਾਲ ਵਿਚਾਰ ਰੱਖ ਕੇ ਗਏ ਨੇ। ਸਾਡੇ ਕੌਂਸਲਰ ਸਾਹਿਬ ਸੋਨੀ ਜੀ, ਦੀਪਕ ਜੀ, ਕਿਰਪਾਲ ਪਾਲਾ ਜੀ ਔਰ ਸਾਡੇ ਪਿੰਡ ਡਗਾਮ ਤੋਂ ਸਰਪੰਚ ਜੀ, ਪਿੰਡ ਫਤਿਹਪੁਰ ਤੋਂ ਸਰਪੰਚ ਸਾਹਿਬ, ਪਿੰਡ ਚੱਕਫੁੱਲੂ ਤੋਂ ਸਰਪੰਚ ਸਾਹਿਬ ਔਰ ਸਾਡੇ ਪਾਰਟੀ ਦੇ ਵੱਖ-ਵੱਖ ਅਹੁਦੇਦਾਰ ਸਾਹਿਬਾਨ ਸ਼ਾਮਲ ਨੇ ਔਰ ਸਾਡੇ ਗੜ੍ਹਸ਼ੰਕਰ ਦੇ ਐਸਡੀਐਮ ਸਾਹਿਬ ਵੀ ਹਾਜ਼ਰ ਨੇ, ਸਾਡੇ ਨਗਰ ਕੌਂਸਲ ਦੇ ਈਓ ਸਾਹਿਬ ਔਰ ਵੱਖ-ਵੱਖ ਅਫਸਰ ਸਾਹਿਬਾਨ।
ਅੱਜ ਜਿਸ ਪ੍ਰੋਗਰਾਮ ਦੇ ਉੱਤੇ ਉਦਘਾਟਨ ਕੀਤਾ ਹੈ, ਸੱਚਮੁੱਚ ਮਨ ਨੂੰ ਬੜੀ ਤਸੱਲੀ ਹੈ ਕਿ ਜੋ ਜ਼ਿੰਮੇਵਾਰੀ ਹਲਕਾ ਗੜ੍ਹਸ਼ੰਕਰ ਦੇ ਲੋਕਾਂ ਨੇ ਜਿਸ ਉਮੀਦ ਦੇ ਨਾਲ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਆਪਣੇ ਚੁਰਾਨਵੇਂ ਐਮਐਲਏ ਦੇ ਨਾਲ ਚੁਣ ਕੇ ਪੰਜਾਬ ਦੀ ਵਾਗਡੋਰ ਦਿੱਤੀ ਸੀ, ਹਲਕਾ ਗੜ੍ਹਸ਼ੰਕਰ ਤੋਂ ਮੈਨੂੰ ਦੂਜੀ ਵਾਰ ਸੇਵਾ ਦਿੱਤੀ ਸੀ ਤੇ ਅੱਜ ਉਸ ਸੇਵਾ ਦੇ ਉੱਤੇ ਅਸੀਂ ਖਰੇ ਉਤਰ ਰਹੇ ਹਾਂ। ਹਲਕਾ ਗੜ੍ਹਸ਼ੰਕਰ ਦੇ ਵਿੱਚ ਜੇਕਰ ਆਪਾਂ ਦੋ ਤਿੰਨ ਮੰਗਾਂ ਜਿਹੜੀਆਂ ਸੀਗੀਆਂ ਸਾਡੀਆਂ, ਉਹ ਬੜੀਆਂ ਇੰਪੋਰਟੈਂਟ ਸੀ, ਜਿਹਦੇ ਵਿੱਚ ਸੀਵਰੇਜ ਸੀ, ਜਿਹਦੇ ਵਿੱਚ ਪਾਣੀ ਦੇ ਬਾਈਪਾਸ ਨੂੰ ਲੈ ਕੇ ਸਾਡੀ ਮੀਟਿੰਗ ਹੈ ਔਰ ਸੀਵਰੇਜ ਦਾ ਕੰਮ ਜਿਹੜਾ ਆ ਉਹ ਗੜ੍ਹਸ਼ੰਕਰ ਦੇ ਵਿੱਚ ਚੱਲ ਰਿਹਾ ਔਰ ਪਾਣੀ ਦਾ ਜਿਹੜਾ ਪ੍ਰਬੰਧ ਸੀ ਜਿਹੜਾ ਉਹ ਜਿਹੜਾ ਸੀਵਰੇਜ ਦੇ ਨਾਲ ਅੱਜ ਉਹਦੇ ਪ੍ਰਬੰਧ ਦਾ ਵੀ ਜਿਹੜਾ ਆ ਸਵਾ ਦੋ ਕਰੋੜ ਰੁਪਏ ਦੇ ਨਾਲ ਜਿਹੜਾ ਪਾਣੀ ਟਰੀਟ ਹੋਣਾ ਹੈ, ਟਰੀਟ ਹੋਣ ਤੋਂ ਬਾਅਦ ਪਿੰਡ ਦੇ ਖੇਤਾਂ ਨੂੰ ਲੱਗਣਾ, ਉਹਦਾ ਪ੍ਰਬੰਧ ਵੀ ਜਿਹੜਾ ਅੱਜ ਕੀਤਾ ਜਾ ਰਿਹਾ। ਸਰਕਾਰ ਕਿ ਸਰਕਾਰ ਨੇ ਬਣਦੇ ਸਾਰ ਆਪਣੀ ਜ਼ਿੰਮੇਵਾਰੀ ਸਮਝੀ, ਜਿੱਥੇ ਐਸਟੀਪੀ ਦਾ ਕੰਮ ਅੱਜ ਮੁਕੰਮਲ ਹੋਇਆ, ਜਿੱਥੇ ਉਸ ਪਾਣੀ ਨੂੰ ਟਰੀਟ ਕੀਤੇ ਨੂੰ ਵੱਖ-ਵੱਖ ਪਿੰਡਾਂ ਦੀ ਖੇਤੀ ਯੋਗ ਬਣਾਇਆ ਜਾਣਾ। ਮੈਂ ਇਸ ਗੱਲ ਦੀ ਵੀ ਵਧਾਈ ਦੇਣੀ ਚਾਹੁੰਦਾ ਕਿ ਭੂਮੀ ਅਤੇ ਜਲ ਵਿਭਾਗ ਵਿਭਾਗ ਜਿਹੜਾ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਬਹੁਤ ਚੰਗੀ ਤਰ੍ਹਾਂ ਨਿਭਾ ਰਿਹਾ। ਇਸ ਡਿਪਾਰਟਮੈਂਟ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਸ ਡਿਪਾਰਟਮੈਂਟ ਦੇ ਜਿਹੜੇ ਅਫਸਰ ਸਾਹਿਬਾਨ ਨੇ ਉਹ ਵੱਖ-ਵੱਖ ਸਮੇਂ ਦੇ ਉੱਤੇ ਮੈਨੂੰ ਵੀ ਗਾਈਡ ਕਰਦੇ ਆ, ਨਾਲ ਸਲਾਹ ਮਸ਼ਵਰਾ ਵੀ ਕਰਦੇ ਆ ਔਰ ਜਦੋਂ ਇੱਕ ਟੀਮ ਬਣ ਕੇ ਕੰਮ ਹੋਵੇ ਫਿਰ ਉਹਦਾ ਜਿਹੜਾ ਸਿੱਟਾ ਬੜਾ ਚੰਗਾ ਨਿਕਲਦਾ, ਜਿਹੜਾ ਅੱਜ ਤੁਹਾਡੇ ਸਾਹਮਣੇ ਹੈ। ਕਿਉਂਕਿ ਢਾਈ ਸਾਲਾਂ ਦੇ ਵਿੱਚ ਕਈ ਵਾਰ ਪਲੈਨਿੰਗਾਂ ਬਣਦੀਆਂ ਰਹਿ ਜਾਂਦੀਆਂ, ਵੀ ਕੰਮ ਜਿਹੜੇ ਇੰਪਲੀਮੈਂਟ ਨਹੀਂ ਹੁੰਦੇ। ਜੇਕਰ ਅਫਸਰ ਸਾਹਿਬਾਨ ਔਰ ਆਪਣੇ ਹਲਕੇ ਦੇ ਨੁਮਾਇੰਦੇ ਨਾਲ ਤਾਲਮੇਲ ਨਾਲ ਕੰਮ ਚੱਲੂਗਾ ਤਾਂ ਮੈਂ ਸਮਝਦਾ ਉਹਦਾ ਸਿੱਟਾ ਬੜਾ ਚੰਗਾ ਹੋਊਗਾ, ਜਿਵੇਂ ਅੱਜ ਆਇਆ। ਔਰ ਜਿੰਨੀਆਂ ਵੀ ਡਿਪਾਰਟਮੈਂਟ ਦੀਆਂ ਸਕੀਮਾਂ ਨੇ ਉਹਦੇ ਬਾਰੇ ਵੀ ਅਫਸਰ ਸਾਹਿਬਾਨ ਨੇ ਸਟੇਜ ਦੇ ਉੱਤੇ ਬੜੀ ਡਿਟੇਲ ਵਿੱਚ ਗੱਲ ਕੀਤੀ ਹੈ। ਮੈਂ ਅਫਸਰ ਸਾਹਿਬਾਨ ਨੂੰ ਇੱਕੋ ਬੇਨਤੀ ਕਰਨੀ ਹੈ, ਕਈ ਵਾਰ ਅਸੀਂ ਕੀ ਕਰਦੇ ਕਿ ਡਿਪਾਰਟਮੈਂਟ ਕੋਲ ਬਜਟ ਦੀ ਕਈ ਵਾਰ ਕੋਈ ਪ੍ਰੋਬਲਮ ਆ ਜਾਂਦੀ ਹੈ, ਤੁਹਾਨੂੰ ਬਜਟ ਦੀ ਦਿੱਕਤ ਨਹੀਂ ਆਉਣੀ ਚਾਹੀਦੀ ਕੋਈ ਵੀ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਗੜ੍ਹਸ਼ੰਕਰ ਹਲਕੇ ਨੂੰ ਬੜਾ ਮਾਣ ਦਿੱਤਾ, ਵਿਵੇਕੀ ਗ੍ਰਾਂਟ ਆਪਣੇ ਕੋਲ ਹੁੰਦੀ ਹੈ। ਜਿੰਨਾ ਪਰਸੈਂਟ ਵੈਸੇ ਤਾਂ ਤੁਹਾਡੇ ਤੁਸੀਂ ਦੱਸਿਆ ਕਿ ਪੰਜਾਹ ਪਰਸੈਂਟ ਸਬਸਿਡੀ ਹੈ, ਸੌ ਪਰਸੈਂਟ ਸਬਸਿਡੀ ਵੀ ਕਹੀ ਹੈ, ਕਈ ਵਾਰ ਨੱਬੇ ਦਸ ਦਾ ਵੀ ਕੰਮ ਹੁੰਦਾ ਹੈ। ਜੇ ਤੁਹਾਨੂੰ ਫੰਡਾਂ ਦੀ ਦਿੱਕਤ ਆਵੇ ਤਾਂ ਤੁਸੀਂ ਬਿਲਕੁਲ ਸਹਿਣਾ ਨਹੀਂ, ਮੇਰੇ ਕੋਲ ਦੱਸਣਾ, ਜਿੰਨੇ ਪੈਸੇ ਕਹੋਗੇ ਉਨੇ ਹਰ ਪਿੰਡ ਨੂੰ ਮੈਂ ਦੇਣ ਨੂੰ ਤਿਆਰ ਹਾਂ। ਔਰ ਸਾਡੇ ਪਿੰਡਾਂ ਦੇ ਵਿੱਚ ਖਾਸ ਕਰਕੇ ਜਿਹੜੇ ਜਿਹੜੇ ਮਰਜ਼ੀ ਪਿੰਡ ਚੱਲ ਜਾਈਏ, ਹਲਕਾ ਗੜ੍ਹਸ਼ੰਕਰ ਦੇ ਜਿਹੜੇ ਬੀਤ ਵਾਲੇ ਪਿੰਡਾਂ ਦੀ ਸਮੱਸਿਆ ਹੋਰ, ਜਿਹੜੇ ਹਲਕਾ ਗੜ੍ਹਸ਼ੰਕਰ ਦੇ ਥੱਲੇ ਵਾਲੇ ਪਿੰਡ ਹੈ, ਇਹਨਾਂ ਦੀ ਸਮੱਸਿਆ ਲਗਭਗ ਸਾਰੇ ਪਿੰਡਾਂ ਦੀ ਇੱਕੋ ਹੀ ਹੈ, ਪਾਣੀ ਦੀ ਨਿਕਾਸੀ ਦੀ। ਅਸੀਂ ਹੁਣ ਕੱਲ੍ਹ ਜਿਹੜਾ ਆ ਪੰਚਾਇਤਾਂ ਨੇ ਸਹੁੰ ਚੁੱਕ ਸਮਾਗਮ ਹੋਣਾ, ਉਸ ਤੋਂ ਬਾਅਦ ਪੰਚਾਇਤਾਂ ਨੇ ਚਾਰਜ ਲੈ ਲੈਣਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਮਾਰਚ ਅਪ੍ਰੈਲ ਤੋਂ ਸ਼ੁਰੂ ਕਰਕੇ ਜੁਲਾਈ ਅਗਸਤ ਤੱਕ ਜਿਹੜਾ ਹੈ, ਕਿਉਂਕਿ ਗਰਮੀਆਂ ਦੇ ਟਾਈਮ ਉਹ ਪੀਰੀਅਡ ਚੰਗਾ ਹੁੰਦਾ ਛੱਪੜ ਸਫਾਈ ਦਾ, ਉਹਦੇ ਨਾਲ ਪਾਈਪਲਾਈਨ ਜਿਹੜੇ ਕਿ ਜਦੋਂ ਹੁਣ ਕਣਕ ਬੀਜੀ ਹੋਈ ਹੈ, ਫਸਲ ਦਾ ਵੀ ਸੀਜ਼ਨ ਹੁੰਦਾ, ਅਸੀਂ ਜਿਵੇਂ ਮਾਰਚ ਅਪ੍ਰੈਲ ਤੋਂ ਬਾਅਦ ਵਾਢੀ ਹੁੰਦੀ ਹੈ, ਪ੍ਰਾਇੋਰਟੀ ਦੇ ਉੱਤੇ ਹਲਕਾ ਗੜ੍ਹਸ਼ੰਕਰ ਦੇ ਜਿੰਨੇ ਵੀ ਪਿੰਡਾਂ ਦੀ ਪਾਣੀ ਦੇ ਨਿਕਾਸੀ ਦੀ ਸਮੱਸਿਆ ਹੈ, ਆਪਾਂ ਉਹਦਾ ਪ੍ਰੋਜੈਕਟ ਹੁਣ ਤੋਂ ਹੀ ਬਣਾਈਏ। ਜਿੰਨੇ ਜਿੰਨੇ ਫੰਡ ਚਾਹੀਦੇ ਹੈ, ਜਿੱਥੇ ਜੋ ਚੀਜ਼ ਦੀ ਲੋੜ ਹੈ, ਉਹ ਤੁਸੀਂ ਦੱਸਣੀ, ਆਪਾਂ ਪੂਰੀ ਕਰਾਂਗੇ। ਅੱਜ ਦੇ ਇਸ ਪ੍ਰੋਗਰਾਮ ਦੀ ਆਪ ਸਭ ਨੂੰ ਮੁਬਾਰਕਬਾਦ ਔਰ ਡਿਪਾਰਟਮੈਂਟ ਦਾ ਸਪੈਸ਼ਲ ਤੌਰ ਤੇ ਬਹੁਤ ਬਹੁਤ ਧੰਨਵਾਦ ਕਿ ਆਪਣੀ ਮਿਹਨਤ ਦੇ ਨਾਲ ਕੰਮ ਕਰ ਰਹੇ ਆ। ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।